ਗੱਲਬਾਤ ਪੂਰੀ ਧਿਆਨ ਨਾਲ ਸੁਣਿਆ ਜੀ। ਸਾਡੇ ਨਾ ਬਾਪੂ ਨੱਥਾ ਸਿੰਘ ਹੁੰਦਾ ਸੀ ਪਿੰਡ ਗੁੱਜਰ ਤੋਂ, ਗੁੱਜਰਾਂ ਤੋਂ, ਤੇ ਉਹਨੇ ਨਾ ਅਸੀਂ ਮਾਲ ਚਾਰਨਾ ਕਰਨਾ ਤੇ ਉਹਨੇ ਸੌ ਸਾਖੀ ਦੇ ਵਿੱਚ ਗੱਲਾਂ ਦੱਸਣੀਆਂ ਵੀ ਜਿਹੜਾ ਆ ਚਾਚੀ ਤੇ ਭਤੀਜੀ ਦਾ, ਚਾਚੀ ਤੇ ਭਤੀਜੇ ਦਾ ਆਪਦੇ ਵਿੱਚ ਸੰਬੰਧ ਸੀ, ਤੇ ਆ ਜਿਹੜੀ ਕੁੜੀ ਦਾ ਵਿਆਹ ਆ, ਆਹ ਜਿਹੜੀ ਤੁਸੀਂ ਫੋਟੋ ਵੇਹਣੇ ਆ, ਜਿਨ੍ਹਾਂ ਨੇ ਵਿਆਹ ਨਹੀਂ ਹੋਇਆ, ਧੱਕਾ ਸਟਾਰਟ ਹੀ ਕੰਮ ਹੋਇਆ। ਤਾਂ ਇਹ ਨਾ ਸੌ ਸਾਖੀ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੁੰਦੀਆਂ ਸੀ ਨਾ, ਤੇ ਉਹ ਬਾਪੂ ਨੇ ਦੱਸਣੀਆਂ ਸਾਨੂੰ, ਬਾਪੂ ਨੱਥਾ ਸਿੰਘ ਨੇ। ਅੱਜ ਉਹ ਇਹ ਦੁਨੀਆ ਦੇ ਨਹੀਂ ਰਹੇ, ਉਹ ਗੱਲਾਂ ਬਿਲਕੁਲ ਬਈ ਸੱਚ ਹੋ ਗਈਆਂ ਨੇ। ਉਹਨਾਂ ਵੀ ਕਲਯੁੱਗ ਆਜੂ, ਕੁਆਰੀਆਂ ਕੁੜੀਆਂ ਵਰ ਮੰਗਣਗੀਆਂ, ਉਹ ਵਾਕਿਆ ਜਾਂਦੀਆਂ ਨੇ ਵੀ ਅਸੀਂ ਇਹਦੇ ਨਾਲ ਵਿਆਹ ਕਰਾਉਣਾ, ਨਹੀਂ ਕਰਾਉਂਦਾ ਤੇ ਫਿਰ ਚੱਲੀਏ ਹੀ ਅਸੀਂ। ਤੇ ਬਾਕੀ ਇੱਕ ਬੰਦਾ ਹੋਵੇਗਾ ਤੇ ਤਿੰਨ ਤਿੰਨ ਜਨਾਨੀਆਂ ਹੋਣਗੀਆਂ ਉਹਦੇ ਕੋਲੇ, ਉਹ ਵੀ ਬਿਲਕੁਲ ਸੱਚ ਹੋ ਗਿਆ, ਕੋਈ ਝੂਠ ਨਹੀਂ। ਬਾਕੀ ਉਹਨਾਂ ਦੁਨੀਆ ਠਗੀਚੂਗੀ, ਉਹਨਾਂ ਠਗੀਚੂ ਕੌਣ ਜਿਹੜਾ ਕਿਸੇ ਦੇ ਵਿਸ ਜੂ, ਉਹ ਵੀ ਸੱਚੀ ਗੱਲ ਹੋ ਗਈ। ਗਾਈਂ ਗੰਦ ਖਾਣਗੀਆਂ, ਉਹ ਵੀ ਅਸੀਂ ਰਾਜਸਥਾਨ 'ਚ ਵੇਖ ਕੇ ਆਏ ਹਾਂ। ਹੱਡ ਖਾਂਦੀਆਂ ਤੇ ਗੰਦ ਖਾਂਦੀਆਂ, ਲੈਟਰੀਆਂ ਖਾਂਦੀਆਂ ਸੀ ਗਾਈਂ, ਵੇਖ ਕੇ ਆਏ ਰਾਜਸਥਾਨ ਦੇ ਵਿੱਚ। ਠੀਕ ਹੈ। ਬਾਕੀ ਗੱਲ ਆ ਵੀ ਆਹ ਜਿਹੜੇ ਹੁਣ ਚਾਚੀ ਤੇ ਭਤੀਜੇ ਵਾਲਾ, ਇਹ ਮਾਂ ਪੁੱਤਰ ਵਾਲਾ ਰਿਸ਼ਤਾ ਹੁੰਦਾ, ਤੇ ਇੱਥੋਂ ਤੱਕ ਗਿਰ ਗਈ ਦੁਨੀਆ, ਕਿੱਥੋਂ ਤੱਕ ਗਿਰ ਗਈ ਦੁਨੀਆ ਵੀ ਸਕੀਆਂ ਜਿਹੜੀਆਂ ਭੈਣਾਂ, ਜਿਹੜੀਆਂ ਚਾਚੇ ਦੀਆਂ ਧੀਆਂ ਨੇ ਭੈਣਾਂ ਹੀ ਹੁੰਦੀਆਂ ਨੇ, ਮਾਸੀ ਦੀਆਂ ਨੇ ਭੈਣਾਂ ਹੁੰਦੀਆਂ, ਭੂਆ ਦੀਆਂ ਭੈਣਾਂ ਹੁੰਦੀਆਂ ਨੇ, ਤੇ ਲੋਕ ਵਿਆਹ ਕਰੀ ਜਾਂਦੇ ਨੇ, ਲੋਕ ਵਿਆਹ ਕਰੀ ਜਾਂਦੇ ਨੇ। ਅੱਗੇ ਕੀ ਹੋਣਾ? ਪਿੰਡ ਦੇ, ਮੇਰੀ ਸੰਭਾਲਾ ਦੀ ਮੈਂ ਗੱਲ ਕਰਨਾ, ਪਿੰਡ ਦੇ ਵਿੱਚ ਧੀ ਭੈਣ ਕੋਈ ਤੁਰ ਕੇ ਤੁਰੀ ਜਾਂਦੀ ਨਾ ਤੇ ਕਿਸੇ ਸੰਦ ਤੇ, ਚਲੋ ਉਦੋਂ ਸਾਈਕਲ ਹੁੰਦੇ ਸੀ, ਸਾਈਕਲ ਤੋਂ ਹੋਣਾ ਤੇ ਉਹਨੂੰ ਬਹਾ ਲੈਣਾ ਵੀ ਸਾਡੀ ਭੈਣ ਹੈ, ਸਾਡੀ ਧੀ ਏ ਜਾਂ ਸਾਡੀ ਭੂਆ ਹੈ। ਤੇ ਹੁਣ ਨਾ ਜੀ ਨਾ, ਹੁਣ ਤਾਂ ਇੱਥੋਂ ਤੱਕ ਬੇੜਾ ਗਰਕ, ਬੇੜਾ ਗਰਕ ਆ ਗਰਕ ਗਿਆ ਕਲਯੁੱਗ ਨੇ, ਆਹ ਫੋਨਾਂ ਨੇ ਇੱਥੋਂ ਤੱਕ ਬੇੜਾ ਗਰਕ ਕਰਤਾ ਵੀ ਸਕੀਆਂ ਚਾਚਿਆਂ ਦੀਆਂ ਕੁੜੀਆਂ, ਤਾਇਆਂ ਦੀਆਂ ਕੁੜੀਆਂ ਨਹੀਂ ਇੱਕ ਦੂਜੇ ਦੇ ਛੱਡਦੇ ਪਏ ਲੋਕ। ਕਿ ਤਕਰੀਬਨ ਕੁੱਲ ਮਿਲਾ ਕੇ ਅਸੀਂ ਮੁਸਲਮਾਨਾਂ ਨੂੰ ਮਾੜਾ ਕਹਿੰਦੇ, ਇੱਕ ਹਿਸਾਬ ਨਾਲ ਤਾਂ ਮੈਂ ਉਹਨਾਂ ਨੂੰ ਚੰਗਾ ਕਹਿੰਦਾ ਮੁਸਲਮਾਨਾਂ ਨੂੰ, ਵੀ ਜਿਹੜਾ ਉਹ ਆਪਦਾ ਇੱਕ ਦੁੱਧ ਛੱਡਦੇ ਨੇ ਮੁਸਲਮਾਨ, ਤੇ ਬਾਕੀ ਉਹ ਸਾਰਾ ਕੁਛ ਉਹਨਾਂ ਨੂੰ ਮਾਫ ਹੈ। ਮੁਸਲਮਾਨਾਂ ਦੇ ਧਰਮ ਦੇ ਵਿੱਚ ਉਹ ਨਹੀਂ ਵੇਖਦੇ ਕੋਈ ਚੀਜ਼, ਉਹਨਾਂ ਨੂੰ ਸਾਰੀਆਂ ਚੀਜ਼ਾਂ ਮਾਫ ਨੇ। ਤੇ ਸਾਡੇ ਸਾਡੇ ਦਾ ਕੰਮ ਹੀ ਖਤਮ ਹੋ ਗਿਆ ਯਾਰ। ਆਹ ਜਿਹੜੀ ਹੁਣ ਵੀਡੀਓ ਵਾਇਰਲ ਹੁੰਦੀ ਪਈ ਆਹ ਜਿਹੜੀ ਤੁਸੀਂ ਫੋਟੋ ਵੇਹਣੇ ਪਏ, ਇਹ ਤੁਸੀਂ ਵੇਖਿਆ ਜੇ, ਉਦੋਂ ਪਿੱਛੇ ਇੱਕ ਹੋਰ ਆ ਗਈ ਥੋੜ੍ਹੇ ਦੂਜੇ ਦੀ, ਇੱਧਰ ਦੀ, ਹਰਿਆਣੇ ਸਾਈਡ ਦੀ ਹੋਣੀ ਕਿ ਯੂਪੀ ਸਾਈਡ ਦੀ, ਉਹ ਵੀ ਇਸੇ ਤਰ੍ਹਾਂ ਆਸ਼ਕ ਦੇ ਨਾਲ ਤੋਰਤੀ ਉਹਨਾਂ ਨੇ। ਕੁੱਲ ਮਿਲਾ ਕੇ ਵੀ ਜਿਹੜੀ ਇਹ ਜਨਾਨੀ ਜਾਤ ਹੈ ਨਾ, ਔਰਤ ਜਾਤ, ਚਲੋ ਮੈਂ ਸਾਰਿਆਂ ਨੂੰ ਤਾਂ ਨਹੀਂ ਇਹ ਗੱਲਾਂ ਦਾ, ਪਰ ਇਹਨਾਂ ਨੇ ਨਾ ਮੈਂ ਹੁਣ ਲਫ਼ਜ਼ ਬੋਲ ਨਹੀਂ ਸਕਦਾ, ਔਰਤ ਜਾਤ ਨੂੰ ਲਫ਼ਜ਼ ਬੋਲਣਾ ਨਹੀਂ ਚਾਹੀਦਾ, ਮੈਂ ਬੋਲ ਨਹੀਂ ਸਕਦਾ। ਉਦੋਂ ਚੱਲਣ ਵਾਲੀ ਗੱਲ ਹੋ ਗਈ ਹੈ ਵੀ ਜਿਹੜੀਆਂ ਚੰਗੀਆਂ ਨੇ ਨਾ, ਉਹਨਾਂ ਦਾ ਵੀ ਵਿਹਾਰ ਵਕਾਰ, ਉਹਨਾਂ ਨੂੰ ਵੀ ਲੋਕ ਮਾੜੀ ਨਿਗਾਹ ਨਾਲ ਵੇਖਣ ਲੱਗ ਗਏ ਨੇ। ਵੀ ਜਿਵੇਂ ਹੁਣ ਉਹ ਗਈ ਚਲੀ, ਉਹਨੇ ਗੁਰੂ ਗੁਰੂ ਗੋਬਿੰਦ ਸਿੰਘ ਦੀ ਨਾ ਸੌਰੀ ਗੁਰੂ ਨਾਨਕ ਦੇਵ ਜੀ ਆੜ ਦੇ ਵਿੱਚ ਜਾ ਕੇ ਤੇ ਉਹਨੇ ਉੱਧਰ ਆਪਦਾ ਧਰਮ ਬਦਲ ਕੇ ਤੇ ਵਿਆਹ ਕਰਾ ਲਿਆ। ਤੇ ਉਹਨਾਂ ਕਿਹਾ ਸੀ ਨਾ, ਸਵਾਦ ਦੀ ਮਾਰੀ ਕੁੱਤੀ ਲਾਹੌਰ ਚਲੀ ਗਈ ਸੀ, ਤੇ ਉਹ ਉਹ ਗੱਲ ਢੁੱਕ ਗਈ ਏ। ਹੁਣ ਜਿਹੜੀ ਮੈਂ ਗੱਲ ਕਹਿਤੀ ਉਹ ਤੁਹਾਨੂੰ ਪਤਾ ਹੀ ਏ ਵੀ ਉਹਨਾਂ ਵੀ ਇਹ ਗੱਲ ਕਹੀ ਸੀ ਵੀ ਇੱਕ ਦਿਨ ਬਾਪੂ ਇਹ ਗੱਲ ਆਂਹਦਾ ਸੀ ਵੀ ਇੱਥੋਂ ਤੱਕ ਆ ਜਾਏਗਾ ਕਿ ਉਹਦੇ ਨਾਲੋਂ ਵੀ ਜਨਾਨੀਆਂ ਚੱਲ ਜਾਣਗੀਆਂ। ਚਲੋ ਸਾਰੀਆਂ ਨੂੰ ਮੈਂ ਨਹੀਂ ਆਂਹਦਾ ਵੀ ਸਾਰੀਆਂ ਬੜੀਆਂ ਸਾਊ ਨੇ, ਬੜੀਆਂ ਚੰਗੀਆਂ ਜਨਾਨੀਆਂ ਨੇ, ਜਿਹੜੀਆਂ ਅੱਜ ਜਿਨ੍ਹਾਂ ਦੇ ਨਿੱਕੇ ਨਿੱਕੇ ਆਦਮੀ ਮਰ ਜਾਂਦੇ ਨੇ, ਛੋਟੇ ਛੋਟੇ ਬੱਚੇ ਨੇ, ਤੇ ਉਹ ਢੂਈ ਨਹੀਂ ਮਾਰਦੀਆਂ ਕਿਸੇ ਦੀ। ਪਰ ਇੱਦਾਂ ਦੀਆਂ ਜਿਹੜੀਆਂ ਨੇ, ਪਹਿਲੀ ਤਾਂ ਗੱਲ ਹੈ ਵੀ ਵੇਖੋ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਜਦੋਂ ਤੁਸੀਂ ਚਾਚੀ ਤੇ ਭਤੀਜੇ ਨਾਲ, ਚਾਚੀ ਭਤੀਜੇ ਨਾਲ ਕੁੰਡੀਆਂ ਅੜਾਉਂਦੀ ਤੇ ਉਹਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਮੇਰਾ ਤਾਂ ਪੁੱਤਰ ਹੈ। ਜਿਹੜੀ ਅਸਲ ਜਿਹੜੀ ਸੋਚੀਏ ਨਾ, ਜਿਹੜੀ ਵੱਡੀ ਭਰਜਾਈ ਹੁੰਦੀ ਹੈ ਮਾਵਾਂ ਦੇ ਬਰਾਬਰ ਹੁੰਦੀ ਹੈ, ਚਾਚੀ ਤਾਂ ਗੱਲ ਹੀ ਬੜੀ ਦੂਰ ਦੀ, ਉਹ ਮਾਵਾਂ ਦੇ ਬਰਾਬਰ ਹੁੰਦੀ ਹੈ ਜੇ ਸੋਚੀਏ ਤਾਂ। ਪਰ ਹੁਣ ਸੋਚਣ ਤੋਂ ਗੱਲ ਖਤਮ ਹੋ ਗਈ। ਮੈਨੂੰ ਨਹੀਂ ਪਤਾ ਵੀ ਇਹ ਕਿਹੜੀ ਜਾਤ ਨੂੰ ਬਿਲੋਂਗ ਕਰਦੇ ਨੇ, ਕਿਹੜੀ ਨੂੰ ਨਹੀਂ ਕਰਦੇ, ਪਰ ਇਹ ਜਿਹੜੀ ਵੀਡੀਓ ਵਾਇਰਲ ਇਹਨਾਂ ਕੀਤੀ ਨਾ, ਇਹਦਾ ਬੜਾ ਜ਼ਿਆਦਾ ਮਾੜਾ ਅਸਰ ਪਏਗਾ। ਤੁਸੀਂ ਮੇਰੀ ਗੱਲ ਨੋਟ ਕਰ ਲਿਆ ਜੀ। ਹੁਣ ਇਹ ਲੋਕਾਂ ਨੇ ਭੇਡ ਚਾਲ ਹੀ ਬਣਾ ਲੈਣੀ ਵੀ ਜਿਹੜੀ ਫੜੀ ਫੜੀ ਗਈ ਉਸੇ ਨੂੰ ਉਹਦੇ ਨਾਲ ਤੋਰ ਦੇਣ ਕਰਨਗੇ। ਪਰ ਇਹਦੇ ਵਿੱਚ ਕੁਛ ਬੰਦਾ ਵੀ ਕਸੂਰਵਾਰ ਹੈ, ਕੁਛ ਬੰਦਾ ਵੀ ਕਸੂਰਵਾਰ ਹੈ। ਇਸ ਕਰਕੇ ਇਹ ਚੀਜ਼ਾਂ ਗੁਰੂ ਗੁਰੂ ਜਾਂ ਤਾਂ ਬਾਣੀ ਝੂਠੀ ਹੁੰਦੀ ਹੈ, ਜਾਂ ਤਾਂ ਬਾਣੀ ਝੂਠੀ ਹੁੰਦੀ ਜਿਹੜੀ ਸੌ ਸਾਖੀ ਦੇ ਵਿੱਚ ਜੋ ਵੀ ਸਾਨੂੰ ਬਾਪੂ ਦੱਸਦਾ ਹੁੰਦਾ ਸੀ, ਜਾਂ ਤਾਂ ਉਹ ਝੂਠੀ ਹੁੰਦੀ ਸੀ ਵੀ ਜੇ ਅੱਜ ਇਹ ਗੱਲਾਂ ਨਹੀਂ ਹੁੰਦੀਆਂ ਤਾਂ। ਪਰ ਉਹ ਗੱਲਾਂ ਅੱਜ ਬਈ ਸੱਚ ਹੋ ਗਈਆਂ। ਉਹਨਾਂ ਵੀ ਵੇਲਾ ਆਊ, ਪੁੱਤਰ ਜਿਹੜੇ ਨੇ ਮਾਂ ਪਿਓ ਨੂੰ ਧੱਕੇ ਮਾਰ ਕੇ ਘਰੋਂ ਕੱਢਣਗੇ। ਤੇ ਗੱਲ ਵਾਕਿਆ ਠੀਕ, ਲੱਤਾਂ ਤੋਂ ਫੜ ਫੜ ਕੇ ਚੁੱਕ ਚੁੱਕ ਕੇ ਮਾਂ ਪਿਓ ਨੂੰ ਬਾਹਰ ਸੁੱਟਦੇ, ਰੋਟੀ ਦੇਣ ਨੂੰ ਜਿਹੜੇ ਪੁੱਤਰ ਨੇ ਮਾਂ ਪਿਓ ਨੂੰ ਰੋਟੀ ਦੇ ਕੇ ਖੁਸ਼ ਨਹੀਂ ਹੈਗੇ। ਸੌ ਦੇ ਵਿੱਚ ਥੋੜ੍ਹੇ ਬੰਦੇ ਨੇ ਜਿਹੜੇ ਜਿਹੜੇ ਰੋਟੀ ਦਿੰਦੇ ਪਏ ਨੇ, ਇਹ ਰੋਟੀ ਦੇ ਕੇ ਖੁਸ਼ ਨਹੀਂ ਹੈਗਾ। ਪਰ ਅਜੇ ਵੀ ਜਿਹੜਾ ਮਗਰਲਾ ਪੁਰਾਣਾ ਸਟਾਕ ਏ ਉਹ ਕਰਦਾ। ਜਿਹੜੀ ਨਵੀਂ ਪਨੀਰੀ ਆ ਗਈ ਨਾ, ਇਹ ਤਾਂ ਬਿਲਕੁਲ ਬਿਲਕੁਲ ਹੀ ਗੱਲ ਖਤਮ ਹੋ ਗਈ ਨਾ। ਇੱਥੋਂ ਤੱਕ ਬੇੜਾ ਗਰਕ ਗਿਆ ਕਿ ਜਿਹੜੀਆਂ ਸਕੀਆਂ ਸੱਕੇ ਭਰਾ ਨੇ ਨਾ, ਮੈਂ ਚੰਡੀਗੜ੍ਹ ਵੇਖਿਆ ਜਿਹੜੇ ਸੱਕੇ ਭਰਾ ਨੇ, ਤੇ ਭੈਣਾਂ ਪੜ੍ਹਦੀਆਂ ਨੇ ਕਾਲਜਾਂ ਦੇ, ਭਰਾ ਵੀ ਪੜ੍ਹਦੇ ਨੇ, ਤੇ ਭਰਾ ਆਪਦੀਆਂ ਭੈਣਾਂ ਨੂੰ ਆਂਹਦੇ ਨੇ ਵੀ ਆ ਮੇਰੀ ਐਸ ਕੁੜੀ ਨਾਲ ਗੱਲ ਕਰਾ।
ਅਸੀਂ ਕੰਨੀਂ ਵੇਖ ਕੇ, ਕੰਨੀਂ ਸੁਣ ਕੇ ਤੇ ਅੱਖੀਂ ਵੇਖ ਕੇ ਆਏ ਹਾਂ ਕਿ ਇਸ ਕੁੜੀ ਨਾਲ ਗੱਲ ਕਰਾ ਮੇਰੀ। ਜਿਹੜਾ ਭਰਾ ਭੈਣ ਨੂੰ ਇਹ ਗੱਲ ਆਂਹਦਾ ਨਾ, ਤੇ ਉਹ ਫਿਰ ਭੈਣ ਕੀ ਕਰੇਗੀ? ਕਲਯੁੱਗ ਦੀ ਨਿਸ਼ਾਨੀ ਹੈ ਨਾ। ਜਿਹੜਾ ਇਸ ਵੇਲੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀਆਂ ਚੀਜ਼ਾਂ ਹੀ ਵੱਧ ਗਈਆਂ ਨੇ, ਇਹ ਸਾਰੀਆਂ ਚੀਜ਼ਾਂ ਹੀ ਵੱਧ ਗਈਆਂ ਨੇ। ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਾਲਾਤ ਵਿਗੜ ਗਏ, ਬਹੁਤ ਜ਼ਿਆਦਾ। ਬਾਕੀ ਪਰਮਾਤਮਾ ਹੀ ਹੈ ਜੇ ਸੋਚੇ। ਪਰ ਦੂਜੀ ਗੱਲ ਆ ਵੀ ਆਪੋ ਆਪਣੇ ਘਰਾਂ ਨੂੰ ਸੰਭਾਲ ਕੇ ਰੱਖੋ ਤੇ ਜਿਹੜੀ ਮਾਂ ਰਿਸ਼ਤੇਦਾਰੀ ਹੈਗੀ ਹੈ ਪਿਓ ਦੀ ਤੇ ਧੀ ਦੀ ਤੇ ਸੱਕੀ ਭੈਣ ਦੀ ਤੇ ਉਹਦੀ ਬਸ ਉਹ ਹੀ ਹੈ। ਦੂਜੀਆਂ ਜਿਹੜੀਆਂ ਰਿਸ਼ਤੇਦਾਰੀਆਂ ਉਹ ਇਸ ਵੇਲੇ ਖਤਮ ਹੋ ਚੁੱਕੀਆਂ ਨੇ, ਉਹ ਖਤਮ ਹੋ ਚੁੱਕੀਆਂ ਨੇ। ਕਲਯੁੱਗ ਦੀ ਨਿਸ਼ਾਨੀ ਆ ਗਈ। ਜਿਹੜਾ ਕਾਮ ਹੈ ਨਾ, ਕਾਮ ਸਿਰ ਚੜ੍ਹ ਹੁਣ ਇੰਨਾ ਜ਼ਿਆਦਾ ਬੋਲਦਾ ਪਿਆ ਔਰਤ ਜਾਤ ਦੇ ਵੀ ਵੀ ਕੋਈ ਕਹਿਣ ਵਾਲੀ ਗੱਲ ਨਹੀਂ। ਹੁਣ ਇਹ ਕਾਮ ਦੇ ਖਾਤਰ 'ਚ ਉੱਥੇ ਗਈ, ਕਾਮ ਦੇ ਖਾਤਰ 'ਚ ਉਹਨੇ ਭਤੀਜਾ ਨਹੀਂ ਵੇਖਿਆ, ਇਸ਼ਕ ਚ ਅੰਨ੍ਹੀ ਹੋਈ ਨੇ, ਇਸ਼ਕ ਚ ਅੰਨ੍ਹੀ ਹੋਈ ਗੁਰੂ ਸਾਹਿਬ ਦੀ ਆੜ ਲੈ ਕੇ ਤੇ ਉਤਰ ਗਈ ਉਹ ਪਾਕਿਸਤਾਨ। ਆ ਇੱਕ ਹੋਰ ਜਿਹੜੀ ਵੀਡੀਓ ਵਾਇਰਲ ਹੋ ਗਈ ਇਸ਼ਕ ਦੇ ਵਿੱਚ ਅੰਨ੍ਹੀ ਹੋ ਗਈ, ਉਹ ਇਹ ਇਸੇ ਚੀਜ਼ 'ਚ ਅੰਨ੍ਹੀ ਹੋਈ। ਸੋ ਇਹ ਚੀਜ਼ਾਂ ਜਿਹੜੀਆਂ ਨਾ, ਇਹ ਚੀਜ਼ਾਂ ਜਾਂ ਤਾਂ ਮਹਾਰਾਜ ਦੀ ਜਿਹੜੀ ਜਿਹੜੀਆਂ ਚੀਜ਼ਾਂ ਗੁਰੂ ਸਾਹਿਬ ਲਿਖ ਗਏ ਨੇ, ਜਾਂ ਤਾਂ ਉਹ ਝੂਠੀਆਂ ਹੁੰਦੀਆਂ ਨੇ, ਜੇ ਚੀਜ਼ਾਂ ਨਹੀਂ ਹੁੰਦੀਆਂ ਤਾਂ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ।